ਸਰੀਆਂ ਜੀ ਜੀ ਦੇ ਵਿੱਚ ਦਿੱਤਾ ਪਿਤਾ ਜੀ ਬੇਨਤੀ ਕਰਦੇ ਹਾਂ ਤੁਹਾਡੇ ਬੱਚਿਆਂ ਨੂੰ ਵੱਡੇ ਬੰਦਿਆਂ ਦਾ ਅਜ਼ਤਮਾਨ ਆਦਰ ਕੀਤਾ ਆਪਣੇ ਬੱਚਿਆਂ ਨੂੰ ਵੱਡੀ ਤੇ ਸਾਰੀ ਬਰਕਤ ਦੋ ਜੋ ਜਿਵੇਂ ਤੁਹਾਡੇ ਚਾਹਾਂ ਚਬੇ ਜਿਹਨੇ ਹਾਰੀ ਤਿਆਸ ਮੰਗੂ ਮੀਦ ਨੂੰ ਪੂਰੇ ਕਰੋ ਤੇ ਬਰਕਤ ਦੋ ਸਵਾ ਪਿਸ਼ ਸੁਜਣਾ ਚ ਆਮੀਨ ਹallelujah ਹallelujah सेंटर <tune> ते <in> <tune in>

میں پرتی دیا جدے حکم دے نال میں اس بانی میں پوریا کرنا سے اس وہ ہی اقلہ ہی سب دے آتے ہوئی مہانے آتے ہوئی آتے دے جو گیا سو خدا دے پیار